ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅੱਗੇ ਕੀ ਜਾਣਾ, ਭਾਵ ਆਪਾਂ ਜਦੋਂ ਇਸ ਦੁਨੀਆ ਵਿੱਚੋਂ ਜਾਣਾ ਤੇ ਉਹ ਆਪਣੇ ਨਾਲ ਕੀ ਜਾਊਗਾ? ਉੱਥੇ ਆਪਣੇ ਨਾਲ ਜਾਊਗੀਆਂ ਆਪਣੀਆਂ ਚੰਗਿਆਈਆਂ, ਆਪਣੀਆਂ ਬੁਰਿਆਈਆਂ, ਆਪਣੇ ਕੀਤੇ ਹੋਏ ਕੰਮ, ਚਾਹੇ ਚੰਗੇ ਆ ਤੇ ਚਾਹੇ ਮਾੜੇ ਆ, ਤੇ ਨਾਲੇ ਇੱਕ ਸਿਮਰਨ, ਜਿਹੜਾ ਆਪਾਂ ਸਿਮਰਨ ਕਰ ਲੈਣਾ, ਉਹ ਆਪਣੇ ਨਾਲ ਜਾਣਾ। ਉਸ ਨੇ ਆਪਣੇ ਅੱਗੇ ਸਹਾਇਤਾ ਕਰਨੀ ਆ। ਆਪਾਂ ਜੋ ਕੁਝ ਵੀ ਦੁਨੀਆ ਵਿੱਚ ਕਰਾਂਗੇ, ਉਹ ਆਪਣੇ ਨਾਲ ਜਾਊਗਾ। ਹੁਣ ਆਪਾਂ ਇਹ ਗੁਰਬਾਣੀ ਵਿੱਚ ਪੜ੍ਹਦੇ ਹਾਂ, ਜੇ ਮੋਹਾ ਕਾ ਘਰ ਮੋਹੇ, ਘਰ ਮੋਹੇ ਪਿਤਰੀ ਦੇਹ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਜੋ ਮਿਲੇ ਜੇ ਖੱਟੇ ਘਾਲੇ ਦੇ। ਭਾਵ ਆਪਣੇ ਜਿਹੜੇ ਕੀਤੇ ਹੋਏ ਕਰਮ ਨੇ, ਉਹ ਆਪਣੇ ਵਡੇਰਿਆਂ ਨੂੰ ਵੀ, ਜੋ ਵੱਡੇ ਵਡੇਰੇ ਹਨ, ਉਹਨਾਂ ਨੂੰ ਵੀ ਨੀਵਾਂ ਦਿਖਾ ਦਿੰਦੇ ਨੇ। ਹੁਣ ਆਮ ਲੋਕ ਦੇਖਿਆ ਵੀ ਸ਼ਰਾਧ ਕਰਦੇ ਨੇ, ਤੇ ਜਿਹੜੇ ਸ਼ਰਾਧ ਕਰਦੇ ਨੇ ਉਹ ਫਿਰ ਬ੍ਰਾਹਮਣਾਂ ਨੂੰ ਦਾਨ ਵੀ ਦਿੰਦੇ ਨੇ। ਤੇ ਦਾਨ ਕਿੱਥੋਂ ਆਇਆ, ਇਹ ਥੋੜ੍ਹੀ ਉਹ ਪੁੱਛਦੇ ਨੇ ਵੀ ਤੁਸੀਂ ਦਾਨ ਲਿਆਂਦਾ ਕਿੱਥੋਂ ਆ, ਇਹ ਤੁਹਾਨੂੰ ਦਾਨ ਆਇਆ ਕਿਵੇਂ ਆ ਜਿਹੜਾ ਸਾਨੂੰ ਦੇ ਰਹੇ ਹੋ, ਇਹ ਪੈਸਾ ਕਿੱਥੋਂ ਲਿਆਂਦਾ ਸੀ। ਹੁਣ ਇਹਦੇ ਵਿੱਚ ਇਹ ਆਉਂਦੀ ਆ ਵੀ ਜਿੱਦਾਂ ਇੱਕ ਚੋਰ ਜਿਹਨੇ ਆਪਣੇ ਬਾਪ ਦਾ ਜਾਂ ਦਾਦੇ ਦਾ ਸ਼ਰਾਧ ਕਰਨਾ ਸੀ, ਉਸ ਦੇ ਕੋਲ ਪੈਸੇ ਤਾਂ ਹੈ ਨਹੀਂ ਬਈ ਮੈਂ ਸ਼ਰਾਧ ਕਰ ਸਕਾਂ, ਵੀ ਸ਼ਰਾਧ ਕਰਨਾ ਦਾਨ ਵੀ ਦੇਣਾ ਪੈਣਾ। ਉਹ ਸ਼ਰਾਧ ਕਰਨ ਦੇ ਲਈ ਸਮਾਨ ਚੋਰੀ ਕਰਨ ਜਾਂਦਾ, ਕਿਸੇ ਦੇ ਘਰੇ ਚੋਰੀ ਕਰਨ ਜਾਂਦਾ, ਉੱਥੋਂ ਪੈਸੇ ਵੀ ਚੋਰੀ ਕਰਦਾ ਤੇ ਹੋਰ ਸਮਾਨ ਵੀ ਚੋਰੀ ਕਰਦਾ ਜਿਹੜਾ ਉਹ ਪੰਡਤਾਂ ਨੂੰ ਦਾਨ ਦੇ ਸਕੇ।
ਕਿਉਂਕਿ ਜਿਹੜਾ ਬ੍ਰਾਹਮਣ ਆ, ਉਹ ਸ਼ਰਾਧ ਵੇਲੇ ਆਉਂਦਾ ਤਾਂ ਹੀ ਆ ਜੇ ਉਹਨੂੰ ਕੁਝ ਦਾਨ ਦਕਸ਼ਨਾ ਮਿਲੇ। ਹੁਣ ਜਿਹਨੇ ਚੋਰੀ ਕੀਤੀ ਹੈ, ਉਸ ਦੇ ਪਿੱਤਰ ਵੱਡੇ ਵਡੇਰੇ ਵੀ ਉੱਪਰ ਬੈਠੇ ਨੇ, ਤੇ ਜਿਹਦੇ ਘਰੋਂ ਚੋਰੀ ਹੋ ਗਈ ਉਹਦੇ ਵੀ ਵਡੇਰੇ ਉੱਥੇ ਬੈਠੇ ਨੇ, ਸਾਰੇ ਇੱਕ ਥਾਂ ਤੇ ਹੀ ਨੇ। ਭਾਵ ਜਦੋਂ ਉਹ ਦਾਨ ਕੀਤਾ ਹੋਇਆ ਜਿਹੜਾ ਸਮਾਨ ਸੀਗਾ, ਉਹ ਪੈਸੇ ਸੀਗੇ, ਉਹ ਉਸਨੇ ਉਸ ਬ੍ਰਾਹਮਣ ਨੂੰ ਦੇ ਤੇ, ਤਾਂ ਫਿਰ ਉਹ ਜਿਹੜੇ ਚੋਰੀ ਦਾ ਸਮਾਨ ਸੀ, ਪੈਸੇ ਸੀ, ਉਹ ਸਵਰਗ ਵਿੱਚ ਪਹੁੰਚ ਗਏ। ਹਿੰਦੂ ਮਤ ਦੇ ਅਨੁਸਾਰ ਵੀ ਜੋ ਕੁਛ ਅਸੀਂ ਕਰਦੇ ਹਾਂ ਉਹ ਸਾਡੇ ਪਿੱਤਰਾਂ ਨੂੰ ਮਿਲਦਾ। ਹੁਣ ਜਿਹੜੇ ਘਰੋਂ ਚੋਰੀ ਹੋਈ ਆ, ਉਹਦੇ ਜਿਹੜੇ ਪਿੱਤਰ ਨੇ ਉਹ ਵੀ ਉੱਥੇ ਬੈਠੇ ਨੇ। ਉਹਨਾਂ ਨੇ ਉਹ ਵਸਤ ਸਿਆਣ ਲਈ ਵੀ ਤੇਰੇ ਮੁੰਡੇ ਨੇ ਸਾਡੇ ਘਰੋਂ ਚੋਰੀ ਕੀਤੀ ਆ ਇਹ, ਵੀ ਚੋਰੀ ਦਾ ਸਮਾਨ ਦੇ ਕੇ ਉਹਨਾਂ ਨੇ ਪਛਾਣ ਲਿਆ। ਉਹ ਹੁਣ ਦਾਨ ਕਰਨ ਵਾਲੇ ਜਿਹੜੇ ਹੈਗੇ ਨੇ, ਉਸਦੇ ਪਿੱਤਰ ਨੂੰ, ਉਹਦੇ ਵੱਡੇ ਵਡੇਰਿਆਂ ਨੂੰ ਕਹਿੰਦੇ ਵੀ ਤੇਰਾ ਮੁੰਡਾ ਤਾਂ ਚੋਰ ਆ, ਤੇਰੇ ਮੁੰਡੇ ਨੇ ਸਾਡੇ ਘਰੋਂ ਸਮਾਨ ਚੋਰੀ ਕੀਤਾ। ਉਸਦੇ ਵੱਡੇ ਵਡੇਰਿਆਂ ਨੂੰ ਵੀ ਉਸਨੇ ਚੋਰ ਬਣਾ ਲਿਆ। ਉਹਨੂੰ ਚੋਰ ਕਹਿਣ ਲੱਗ ਜਾਂਦੇ ਨੇ ਵੀ ਤੂੰ ਵੀ ਚੋਰ ਹੋਏਗਾ ਤਾਂ ਹੀ ਤੇਰਾ ਮੁੰਡਾ ਚੋਰੀ ਕਰਦਾ। ਜਿਹੜੇ ਉਹ ਚੋਰੀ ਕਰਨ ਵਾਲੇ ਦੇ ਵੱਡੇ ਵਡੇਰੇ ਹੁੰਦੇ ਹਨ, ਉਹ ਬਹੁਤ ਦੁਖੀ ਹੁੰਦੇ ਹਨ ਇਸ ਗੱਲ ਤੋਂ। ਤੇ ਹੁਣ ਜਿਹਨੇ ਚੋਰੀ ਲਿਆ, ਕਿ ਬੱਧੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ। ਹੁਣ ਇਹਦੇ ਵਿੱਚ ਉਹ ਵੀ ਸ਼ਾਮਲ ਆ ਜਿਹਨੇ ਚੋਰੀ ਦਾ ਸਮਾਨ ਲਿਆ। ਆਪਾਂ ਹੁਣ ਆਮ ਦੁਨੀਆ ਵਿੱਚ ਦੇਖਦੇ ਹਾਂ ਵੀ ਚੋਰ ਨੂੰ ਤਾਂ ਚੋਰ ਪੁਲਿਸ ਫੜਦੀ ਹੀ ਫੜਦੀ ਆ, ਜਿਸ ਥਾਂ 'ਤੇ ਜਾ ਕੇ ਸਮਾਨ ਵੇਚਿਆ ਹੁੰਦਾ ਚੋਰੀ ਦਾ, ਉਸ ਨੂੰ ਵੀ ਪੁਲਿਸ ਫੜ ਕੇ ਲੈ ਜਾਂਦੀ ਆ। ਹੁਣ ਜਿਹੜਾ ਚੋਰੀ ਕੀਤਾ ਸਮਾਨ ਸੀਗਾ, ਜਿਹਨੇ ਚੋਰੀ ਕੀਤੀ ਸੀਗੀ, ਉਹ ਤਾਂ ਮੁਲਜ਼ਮ ਹੈ, ਉਹ ਤਾਂ ਮੁਲਜ਼ਮ ਹੈ, ਪਰ ਜਿਹਨੇ ਚੋਰੀ ਦਾ ਸਮਾਨ ਲਿਆ ਉਹ ਵੀ ਮੁਲਜ਼ਮ ਹੋ ਗਿਆ। ਹੁਣ ਪਰਮਾਤਮਾ ਦੇ ਘਰ ਦੇ ਵਿੱਚ ਸਾਰੇ ਦੋਸ਼ੀ ਹੋ ਗਏ, ਚੋਰੀ ਕਰਨ ਵਾਲਾ ਵੀ ਤੇ ਚੋਰੀ ਦਾ ਸਮਾਨ ਲੈਣ ਵਾਲਾ ਵੀ। ਤੇ ਨਾਲੇ ਜਿਹੜੇ ਉਹ ਵੱਡੇ ਵਡੇਰਿਆਂ ਦੇ, ਉਹਨਾਂ ਚੋਰੀ ਕਰਨ ਵਾਲੇ ਦੇ ਵੱਡੇ ਵਡੇਰੇ, ਉਹਨਾਂ ਨੂੰ ਵੀ ਦੂਜਿਆਂ ਦੇ ਵੱਡੇ ਵਡੇਰਿਆਂ ਨੇ ਚੋਰ ਕਹਿ ਤਾ। ਤਾਂ ਹੀ ਤਾਂ ਗੁਰਬਾਣੀ ਇਹ ਕਹਿੰਦੀ ਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਸ ਫਫਕੜੇ, ਸਭ ਮੁੱਕਦੀ ਚੱਲੀ ਰੈਣ। ਭਾਵ ਤੇਰਾ ਜੀਵਨ ਆ ਇੱਕ ਰਾਤ ਦੀ ਤਰ੍ਹਾਂ ਹੀ ਆ। ਬੰਦਾ ਜਿਹੜਾ ਕਾਲਾ ਜੰਮਦਾ ਤੇ ਚਿੱਟਾ ਮਰਦਾ। ਭਾਵ ਰਾਤ ਜਦ ਤੇਰੇ ਕੇਸ ਕਾਲੇ ਸੀ, ਚਿੱਟਾ ਜਦੋਂ ਦਿਨ ਚੜ੍ਹ ਗਿਆ, ਭਾਵ ਤੇਰੇ ਕੇਸ ਜਿਹੜੇ ਚਿੱਟੇ ਹੋ ਗਏ, ਤੂੰ ਹੁਣ ਇਸ ਦੁਨੀਆ ਚੋਂ ਜਾਣਾ ਹੀ ਜਾਣਾ। ਹੁਣ ਅਖੀਰ ਉਹ ਦੁਨੀਆ ਨੂੰ ਛੱਡ ਕੇ ਚਲੇ ਜਾਂਦਾ। ਹੁਣ ਜਦੋਂ ਬੰਦਾ ਇਸ ਦੁਨੀਆ ਵਿੱਚੋਂ ਜਾਂਦਾ, ਉਹ ਆਪਣੇ ਜਿਹੜੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਨਾਲ ਲੈ ਕੇ ਜਾਂਦਾ, ਜਿਨ੍ਹਾਂ ਦਾ ਲੇਖਾ ਅੱਗੇ ਦੇਣਾ ਪੈਣਾ। ਅੱਗੇ ਉਸਦੇ ਕਰਮਾਂ ਅਨੁਸਾਰ ਉਸ ਨੂੰ ਸਜ਼ਾ ਵੀ ਮਿਲਣੀ ਆ, 84 ਦੇ ਗੇੜ ਵਿੱਚ ਵੀ ਪੈਣਾ ਉਸਨੇ। ਤੇ ਹੁਣ ਜਿਸ ਹਿਸਾਬ ਨਾਲ ਉਸਨੇ ਕਰਮ ਕੀਤੇ ਹੋਣਗੇ, ਉਸੇ ਤਰ੍ਹਾਂ ਦੀ ਉਹਨੂੰ ਸਜ਼ਾ ਮਿਲੂਗੀ। ਭਾਵ ਜੇ ਕਰਮ ਚੰਗੇ ਕੀਤੇ ਆ, ਸਿਮਰਨ ਕੀਤਾ ਵਾ, ਪਰਮਾਤਮਾ ਦਾ ਨਾਮ ਜਪਿਆ ਵਾ, ਤਾਂ ਉਸ ਨੂੰ ਉਸ ਉੱਚ ਥਾਂ ਮਿਲੂਗੀ ਉੱਥੇ। ਜੋ ਸੰਤ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦਾ ਫਿਰ ਆਦਰ ਹੁੰਦਾ ਉੱਥੇ, ਉਹਨਾਂ ਨੂੰ ਉੱਚੀ ਪਦਵੀ ਮਿਲਦੀ ਆ। ਪਰ ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਹੜੇ ਮਾਸ ਖਾਂਦੇ ਨੇ, ਮਾਸ ਵੱਢਦੇ ਨੇ, ਬਲੀਆਂ ਦਿੰਦੇ ਨੇ, ਉਹਨਾਂ ਨੂੰ ਉੱਥੇ ਸਜ਼ਾ ਮਿਲਦੀ ਆ। ਉਹ ਕਰਮਾਂ ਦੇ ਅਨੁਸਾਰ ਹੀ ਉਹਨਾਂ ਨੂੰ ਜੂਨੀਆਂ 'ਚ ਜਾਂਦੇ ਨੇ। ਉਹ ਕਹਿੰਦੇ ਅੱਗੇ ਤਾਂ ਫਿਰ 84 ਲੱਖ ਜੂਨ ਜਿਹੜੀ ਆ ਉਹ ਖੜ੍ਹੀ ਆ ਤੇਰੇ ਵਾਸਤੇ। ਕਿ ਉਹ ਨਰਕ ਦੇ ਵਿੱਚ, ਕੁੰਭੀ ਨਰਕ ਕਹਿੰਦੇ ਆ ਉਸਨੂੰ। ਆਪਾਂ ਹੁਣ ਦੇਖਦੇ ਹਾਂ ਦੁਨੀਆ 'ਚ ਕਿੰਨੇ ਕੀੜੇ ਮਕੌੜੇ ਐਸੇ ਜੀਵ ਹੁੰਦੇ ਨੇ ਜਿਹੜੇ ਆਪਾਂ ਦੇਖਦੇ ਨਹੀਂ, ਉੱਥੇ ਵੀ ਜੀਵ ਪੈਦਾ ਹੋ ਜਾਂਦੇ ਨੇ। ਕੋਈ ਚੀਜ਼ ਮਰ ਜਾਂਦੀ ਹੈ, ਜੀਵ ਮਰ ਜਾਂਦਾ ਵਾ, ਉੱਥੇ ਕੀੜੇ ਪੈਦਾ ਹੋ ਜਾਂਦੇ ਨੇ। ਇਹੀ ਤਾਂ ਨਰਕ ਹੈ। ਆਪੇ ਹੀ ਪੈਦਾ ਹੁੰਦੇ ਨੇ, ਆਪੇ ਹੀ ਮਰ ਜਾਂਦੇ ਨੇ ਪੈਦਾ ਹੋ ਕੇ ਉਹਨੂੰ ਖਾ ਕੇ। ਹੁਣ ਅੱਗੇ ਫਿਰ ਜਾਣਾ ਕੀ ਆ?
ਜਾਣਾ ਵਾ ਉਹ ਪਰਮਾਤਮਾ ਦਾ ਸਿਮਰਨ, ਚੰਗੇ ਕੀਤੇ ਹੋਏ ਕਰਮ, ਜਿਹੜੇ ਆਪਣੇ ਕਰਮ ਚੰਗੇ ਕੀਤੇ ਹੋਏ ਨੇ ਉਹ ਨਾਲ ਜਾਣਾ, ਸਿਮਰਨ ਆਪਣੇ ਨਾਲ ਜਾਣਾ। ਜੋ ਆਪਾਂ ਪਰਮਾਤਮਾ ਦਾ ਨਾਮ ਜਪਿਆ ਵਾ, ਕੋਈ ਭਲਾਈ ਕੀਤੀ ਆ, ਚੰਗੇ ਕੰਮ ਕੀਤੇ ਨੇ, ਉਹ ਆਪਣੇ ਨਾਲ ਜਾਣੇ ਨੇ। ਇਸ ਲਈ ਆਪਾਂ ਨੂੰ ਚਾਹੀਦਾ ਹੋਇਆ ਵੀ ਆਪਾਂ ਉਸ ਇੱਕ ਪਰਿਪੂਰਨ ਪਰਮਾਤਮਾ ਦਾ ਨਾਮ ਜਪੀਏ, ਉਹਦਾ ਸਿਮਰਨ ਕਰੀਏ, ਤਾਂ ਕਿ ਆਪਾਂ ਨੂੰ ਇਹ 84 ਦੇ ਗੇੜ ਤੋਂ ਛੁਟਕਾਰਾ ਮਿਲ ਸਕੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।